ਇੱਥੇ ਬੋਰਡ ਲੱਗਿਆ ਹੋਇਆ ਜਨਮ ਸਥਾਨ, ਇਹ ਜਨਮ ਸਥਾਨ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਇਹਦੇ ਆਪਾਂ ਹੁਣ ਦਰਸ਼ਨ ਕਰਦੇ ਹਾਂ ਜਨਮ ਸਥਾਨ ਦੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ, ਆਪਾਂ ਆਏ ਹੋਏ ਹਾਂ ਸ਼੍ਰੀ ਪਟਨਾ ਸਾਹਿਬ ਵਿਖੇ। ਰਾਤ ਆਪਾਂ ਤਖ਼ਤ ਸ੍ਰੀ ਪਟਨਾ ਸਾਹਿਬ ਵਿਖੇ ਪਹੁੰਚ ਗਏ ਸੀਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਤਖ਼ਤ ਸ੍ਰੀ ਪਟਨਾ ਸਾਹਿਬ ਦੇ। ਤੇ ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ, ਗੁਰਪੁਰਬ ਹੈ। ਸਾਰਿਆਂ ਨੂੰ ਪਹਿਲਾਂ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸੋ ਆਪਾਂ ਚੱਲਦੇ ਹਾਂ, ਇਹ ਆਪਣੀ ਸਰਾਂ ਪਿੱਛੇ, ਇਹ ਸਰਾਂ ਦੇ ਵਿੱਚ ਆਪਾਂ ਰੁਕੇ ਹੋਏ ਸੀਗੇ, ਗੁਰਦੁਆਰਾ ਸ਼੍ਰੀ ਬਾਲ ਲੀਲਾ ਸਾਹਿਬ ਵਾਲਿਆਂ ਦੀ ਇਹ ਸਰਾਂ। ਤੇ ਇੱਥੋਂ ਆਪਾਂ ਹੁਣ ਚੱਲਦੇ ਹਾਂ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਦਰਸ਼ਨ ਕਰਾਂਗੇ। ਬਾਕੀ ਹੋਰ ਜਿਹੜੇ ਜਿਹੜੇ ਸਥਾਨ ਇਤਿਹਾਸਕ ਨੇ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਨੇੜੇ, ਉਹ ਸਾਰੇ ਸਥਾਨਾਂ ਦੇ ਆਪਾਂ ਅੱਜ ਦਰਸ਼ਨ ਕਰਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਆਪਾਂ ਇੱਥੋਂ ਆਟੋ ਦੇ ਵਿੱਚ ਜਾਵਾਂਗੇ, ਇੱਥੇ ਬਹੁਤ ਸਾਰੇ ਆਟੋ ਜਿਹੜੇ ਉਹ ਚੱਲਦੇ ਨੇ। ਸੋ ਸਾਰੇ ਹੀ ਆਪਾਂ ਜਾਣਕਾਰੀ ਵੀਡੀਓ ਦੇ ਵਿੱਚ ਦਵਾਂਗੇ ਵੀ ਕਿਹੜੇ ਕਿਹੜੇ ਇਤਿਹਾਸਿਕ ਸਥਾਨ ਨੇ, ਤੁਸੀਂ ਕਿਵੇਂ ਉਹ ਸਥਾਨਾਂ ਤੱਕ ਪਹੁੰਚ ਸਕਦੇ ਹੋ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਆਪਾਂ। ਤੇ ਇੱਥੇ ਪਟਨਾ ਸਾਹਿਬ ਵਿਖੇ ਸੰਗਤਾਂ ਆਈਆਂ ਹੋਈਆਂ ਨੇ ਕਲਕੱਤੇ ਤੋਂ ਪਟਨਾ ਸਾਹਿਬ, ਤੇ ਸਾਰੀ ਸੰਗਤ ਇੱਥੇ ਪਹੁੰਚੇ ਨੇ। ਤੇ ਆ ਇਹਨਾਂ ਦਾ ਪੋਸਟਰ ਵੀ ਇੱਥੇ ਜਿਹੜਾ ਹੈਗਾ, ਤੇ ਗੁਰਪੁਰਬ ਦੀ ਲੱਖ ਲੱਖ ਵਧਾਈ ਉੱਪਰ ਲਿਖਿਆ ਹੋਇਆ, ਯਾਤਰਾ ਕਲਕੱਤਾ ਤੋਂ ਪਟਨਾ ਸਾਹਿਬ। ਬਾਬਾ ਜੀ, ਤੁਸੀਂ ਕਾਹਦੇ ਤੇ ਆਏ ਹੋ ਸੰਗਤਾਂ ਨੂੰ ਲੈ ਕੇ, ਕਿਹੜੇ ਸਾਧਨ ਤੇ?
ਟਰੱਕ ਟਰੱਕ 'ਤੇ ਆਏ ਜੀ, ਹਾਂਜੀ।
ਟਰੱਕ ਤੇ ਜੀ। ਕਿੰਨੀਆਂ ਸੰਗਤਾਂ ਦਾ ਜਥਾ ਜੀ?
ਸਾਡੇ ਪੰਜਾਹ ਇੱਥੇ ਸਰੀਰ ਨੇ ਤੇ ਇੱਕ ਸੌ ਵੀਹ ਸਰੀਰ ਆਏ ਨੇ ਟ੍ਰੇਨ 'ਚ।
ਟ੍ਰੇਨ 'ਚ, ਠੀਕ ਹੈ ਜੀ, ਠੀਕ ਹੈ। ਇਹ ਸਾਰੀਆਂ ਸੰਗਤਾਂ ਪਹੁੰਚੀਆਂ ਨੇ ਕਲਕੱਤੇ ਤੋਂ ਪਟਨਾ ਸਾਹਿਬ। ਤੇ ਆਹ ਛੋਟਾ ਬੱਚਾ ਵੀ ਆਇਆ ਹੋਇਆ ਕਲਕੱਤੇ ਤੋਂ ਇੱਥੇ ਪਟਨਾ ਸਾਹਿਬ। ਹੈਲੋ ਹੈਲੋ ਕਰ ਦੋ ਸਾਰਿਆਂ ਨੂੰ।
ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ,
ਬੋਲੋ, ਹੱਥ ਜੋੜ।
ਹਾਂਜੀ। ਆਪਾਂ ਆਪਣੀ ਸਰਾਂ ਤੋਂ ਚੱਲਣ ਲੱਗੇ ਹਾਂ, ਤਖ਼ਤ ਸ੍ਰੀ ਪਟਨਾ ਸਾਹਿਬ ਦੇ ਦਰਸ਼ਨਾਂ ਵਾਸਤੇ ਆਪਾਂ ਜਾ ਰਹੇ ਹਾਂ। ਤੇ ਆਹ ਇੱਥੋਂ ਆਪਾਂ ਆਟੋ ਕਰੇ ਨੇ, ਇਹ ਦਸ ਰੁਪਈਏ ਇੱਕ ਸਵਾਰੀ ਦੇ, ਦਸ ਰੁਪਈਏ ਇੱਕ ਸਵਾਰੀ ਦੇ ਕਹਿੰਦਾ ਜੀ, ਦਸ ਰੁਪਈਏ ਇੱਕ ਸਵਾਰੀ ਦੇ ਕਹਿੰਦਾ। ਇਹ ਆਟੋ ਆਪਾਂ ਕਰੇ ਨੇ, ਸਾਰੀ ਸੰਗਤ ਜਿਹੜੀ ਆਪਣੇ ਨਾਲ ਆਈ ਹੋਈ ਆ ਬੱਸ ਦੇ ਵਿੱਚ, ਤੇ ਸਾਰੇ ਆਪਾਂ ਇਕੱਠੇ ਜਾ ਰਹੇ ਹਾਂ ਆਟੋਆਂ ਦੇ ਵਿੱਚ। ਚੱਲਦੇ ਹਾਂ ਇੱਥੋਂ, ਇੱਕ ਡੇਢ ਕਿਲੋਮੀਟਰ ਦੀ ਦੂਰੀ ਆ ਤਖਤ ਦੀ ਇੱਥੋਂ। ਆਪਾਂ ਆਟੋ ਦੇ ਵਿੱਚ ਬੈਠ ਗਏ, ਇਹ ਦਸ ਦਸ ਰੁਪਈਏ ਲੈਂਦੇ ਨੇ ਇੱਥੋਂ ਤਖ਼ਤ ਸ੍ਰੀ ਪਟਨਾ ਸਾਹਿਬ ਤੱਕ ਛੱਡਣ ਦੇ। ਇਹ ਆਟੋ ਆਪਾਂ ਕਰਿਆ, ਸਾਰੀ ਸੰਗਤ ਆਪਣੀ ਆਟੋਆਂ ਦੇ ਵਿੱਚ ਜਾ ਰਹੀ ਆ। ਇਹ ਸਾਰਾ ਪਟਨਾ ਸਾਹਿਬ ਸ਼ਹਿਰ ਹੈ, ਬਾਜ਼ਾਰ ਦੇ ਵਿੱਚ ਦੀ ਆਪਾਂ ਜਾ ਰਹੇ ਹਾਂ ਤਖਤ ਸਾਹਿਬ ਨੂੰ। ਤੇ ਮਾਰਕੀਟ ਹਲੇ ਬੰਦ ਆ, ਇਹ ਦਸ ਕੁ ਵਜੇ ਦੇ ਕਰੀਬ ਖੁੱਲਦੀ ਆ ਮਾਰਕੀਟ। ਆਪਾਂ ਨੂੰ ਆਟੋ ਨੇ ਇੱਥੇ ਤੱਕ ਛੱਡਤਾ। ਤੇ ਆਹ ਸਾਰੀ ਗੁਰਪੁਰਬ ਕਰਕੇ ਹਨਾ ਇਹ ਡੈਕੋਰੇਸ਼ਨ ਕੀਤੀ ਹੋਈ ਆ ਸਾਰੀ ਇਹ ਮਾਰਕੀਟ ਦੇ ਵਿੱਚ। ਤੇ ਇੱਧਰ ਆਹ ਗੇਟ ਆ ਗਿਆ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਤੇ ਇਹ ਪਟਨਾ ਸਾਹਿਬ ਦਾ ਗੇਟ ਹੈ। ਬਹੁਤ ਡੈਕੋਰੇਸ਼ਨ ਕੀਤੀ ਹੋਈ ਹੈ ਤਖਤ ਸਾਹਿਬ ਤੇ ਗੁਰਪੁਰਬ ਕਰਕੇ, ਆਲੇ ਦੁਆਲੇ ਆ ਸਾਰੇ ਮਾਰਕੀਟ ਦੇ ਵਿੱਚ, ਕਿਉਂਕਿ ਨਗਰ ਕੀਰਤਨ ਆ ਨਾ ਅੱਜ, ਉਸ ਕਰਕੇ ਸਾਰੀ ਡੈਕੋਰੇਸ਼ਨ ਕੀਤੀ ਹੋਈ ਆ। ਤੇ ਆਪਾਂ ਹੁਣ ਅੰਦਰ ਜਾਵਾਂਗੇ ਤੇ ਅੰਦਰ ਜਾ ਕੇ ਦਰਸ਼ਨ ਕਰਾਂਗੇ ਤਖਤ ਸ੍ਰੀ ਪਟਨਾ ਸਾਹਿਬ ਦੇ। ਚੱਲਦੇ ਆਪਾਂ ਦਰਸ਼ਨ ਕਰਦੇ ਹਾਂ ਤਖਤ ਸ੍ਰੀ ਪਟਨਾ ਸਾਹਿਬ ਦੇ।
ਸਾਹਮਣੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਤਖ਼ਤ ਸ੍ਰੀ ਪਟਨਾ ਸਾਹਿਬ ਦੇ, ਤੇ ਇਸ ਸਥਾਨ ਤੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਆ। ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਸ ਬੋਰਡ ਦੇ ਉੱਪਰ ਸਾਰਾ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦਾ ਇਤਿਹਾਸ ਜਿਹੜਾ ਉਹ ਲਿਖ ਕੇ ਦੱਸਿਆ ਹੋਇਆ। ਇੱਥੇ ਲਿਖਿਆ ਹੋਇਆ ਵੀ ਇਹ ਸਥਾਨ ਮੂਲ ਰੂਪ ਵਿੱਚ ਸਾਲਸ ਰਾਏ ਜੌਹਰੀ ਦੀ ਹਵੇਲੀ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਸਮੇਂ ਪਟਨਾ ਪੁੱਜੇ। ਸਾਲਸ ਰਾਏ ਜੌਹਰੀ ਨੇ ਬੇਨਤੀ ਕਰਕੇ ਗੁਰੂ ਜੀ ਨੂੰ ਆਪਣੇ ਹਵੇਲੀ ਵਿੱਚ ਲੈ ਆਏ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਸਥਾਨ ਵਿਖੇ ਸਿੱਖ ਧਰਮ ਦੇ ਪ੍ਰਚਾਰ ਦਾ ਪਹਿਲਾ ਵੱਡਾ ਕੇਂਦਰ ਸਥਾਪਿਤ ਕੀਤਾ ਅਤੇ ਪਹਿਲਾ ਮੁੱਖ ਪ੍ਰਚਾਰਕ ਸਾਲਸ ਰਾਏ ਜੌਹਰੀ ਨੂੰ ਨਿਯੁਕਤ ਕੀਤਾ। ਇੱਥੇ ਗੁਰੂ ਜੀ ਨੇ ਤਕਰੀਬਨ ਚਾਰ ਮਹੀਨੇ ਨਿਵਾਸ ਕੀਤਾ। ਇੱਥੇ ਹੀ ਗੁਰੂ ਜੀ ਨੇ ਊਚ ਨੀਚ, ਛੂਤ ਛਾਤ, ਅਮੀਰ ਗਰੀਬ ਦੇ ਫਰਕ ਨੂੰ ਮਿਟਾ ਕੇ ਇੱਕ ਨਾਲ ਪੰਗਤ ਵਿੱਚ ਬੈਠ ਕੇ ਲੰਗਰ ਛਕਣ ਦੀ ਮਰਿਆਦਾ ਸ਼ੁਰੂ ਕੀਤੀ। ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਸਥਾਨ ਨੂੰ ਪੂਰਬ ਦੀ ਸੰਗਤ ਗੁਰੂ ਕਾ ਖਾਲਸਾ ਹੈ ਦਾ ਸਨਮਾਨ ਦਿੱਤਾ। ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਸਥਾਨ ਨੂੰ ਪਟਨਾ ਗੁਰੂ ਦਾ ਘਰ ਹੈ ਦੇ ਸਨਮਾਨ ਨਾਲ ਨਿਵਾਜਿਆ। ਪੋਹ ਸੁਦੀ ਸੱਤਵੀਂ ਸਤਾਰਾਂ ਸੌ ਤੇਈ ਨੂੰ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੋਇਆ। ਜਿਸ ਤਰ੍ਹਾਂ ਸ੍ਰੀ ਨਨਕਾਣਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਨ ਕਰਕੇ ਸਿੱਖੀ ਦਾ ਮੂਲ ਕੇਂਦਰ, ਇਸੇ ਤਰ੍ਹਾਂ ਹੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਧਾਰਨ ਕਾਰਨ ਇਹ ਖਾਲਸਾ ਪੰਥ ਦਾ ਮੂਲ ਸਥਾਨ ਹੈ। ਸਿੱਖ ਪੰਥ ਦੇ ਪੰਜ ਤਖਤਾਂ ਵਿੱਚੋਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਇੱਕ ਵਿਸ਼ੇਸ਼ ਸਥਾਨ ਹੈ ਤੇ ਇਹ ਸਾਰਾ ਇਤਿਹਾਸ ਹੈ ਇਸ ਸਥਾਨ ਦਾ। ਸੋ ਚੱਲਦੇ ਹਾਂ ਆਪਾਂ ਦਰਸ਼ਨ ਕਰਦੇ ਹਾਂ ਹੁਣ ਅੰਦਰ ਦਰਬਾਰ ਸਾਹਿਬ ਦੇ। ਚੱਲਦੇ ਹਾਂ ਆਪਾਂ ਦਰਸ਼ਨ ਕਰਦੇ ਹਾਂ ਤਖਤ ਸ੍ਰੀ ਪਟਨਾ ਸਾਹਿਬ ਦੇ, ਤੇ ਇੱਧਰ ਬੋਰਡ ਲੱਗਿਆ ਹੋਇਆ ਜਨਮ ਸਥਾਨ। ਇਸ ਸਮੇਂ ਤੁਸੀਂ ਜਿਸ ਖੂਹ ਦੇ ਦਰਸ਼ਨ ਕਰ ਰਹੇ ਹੋ, ਇਹ ਖੂਹ ਉਸ ਸਮੇਂ ਦਾ ਹੀ ਹੈ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਰਹਿੰਦੇ ਹੁੰਦੇ ਸੀਗੇ ਅਤੇ ਇਸ ਬੋਰਡ ਦੇ ਉੱਪਰ ਲਿਖਿਆ ਹੋਇਆ ਇਤਿਹਾਸਕ ਖੂਹ ਮਾਤਾ ਗੁਜਰ ਕੌਰ ਜੀ। ਇਹ ਤਖਤ ਸ੍ਰੀ ਪਟਨਾ ਸਾਹਿਬ ਦੇ ਦਰਬਾਰ ਸਾਹਿਬ ਦੇ ਅੰਦਰ ਆ। ਕਰੋ ਜੀ ਦਰਸ਼ਨ ਇਤਿਹਾਸਕ ਖੂਹ ਦੇ। ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚੋਲਾ ਸਾਹਿਬ ਦੇ। ਇਹ ਚੋਲਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਦਰਾਂ ਸਾਲ ਦੀ ਉਮਰ ਵਿੱਚ ਪਾਇਆ ਸੀਗਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਚੋਲਾ ਸਾਹਿਬ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਇਹ ਸੁਸ਼ੋਭਿਤ ਨੇ। ਕਰੋ ਜੀ ਦਰਸ਼ਨ।
ਵੀ ਆਹ ਉਹਨਾਂ ਨੂੰ ਸਾਨੂੰ ਕੱਲੀ ਆ ਮਿਸ਼ਰੀ ਜੀ ਦੇਤੀ ਬਸ।
ਕੀ ਬਾਬਾ? ਉਹ ਪਲੇ।
ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਹੁਣ ਇੱਧਰ ਆਪਾਂ ਚੱਲਦੇ ਹਾਂ ਦੀਵਾਨ ਹਾਲ ਦੇ ਵਿੱਚ। ਦੀਵਾਨ ਹਾਲ ਦੇ ਵਿੱਚ ਆਪਾਂ ਦਰਸ਼ਨ ਕਰਦੇ ਹਾਂ। ਆਪਾਂ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਦਰਸ਼ਨ ਕਰ ਲਏ ਅਤੇ ਨਾਲੇ ਤੁਹਾਨੂੰ ਸਾਰਾ ਇਤਿਹਾਸ ਦੱਸਿਆ ਤਖ਼ਤ ਸ੍ਰੀ ਪਟਨਾ ਸਾਹਿਬ ਦਾ। ਤੇ ਇੱਥੇ ਨਾ ਦਰਬਾਰ ਸਾਹਿਬ ਦੇ ਨਾਲੇ ਬਹੁਤ ਸਾਰੇ ਕਬੂਤਰ ਨੇ, ਇਹਨਾਂ ਨੂੰ ਇੱਥੇ ਦਾਣੇ ਪਾਏ ਹੋਏ ਨੇ ਤੇ ਦੇਖੋ ਤੁਸੀਂ ਕਿੰਨੇ ਸਾਰੇ ਕਬੂਤਰ ਨੇ, ਇਹ ਸਾਰੇ ਦਾਣੇ ਖਾਣ ਵਾਸਤੇ ਆਉਂਦੇ ਨੇ ਇੱਥੇ ਬਿਲਕੁਲ ਦਰਬਾਰ ਸਾਹਿਬ ਦੇ ਨਾਲ। ਆਪਾਂ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਦਰਸ਼ਨ ਕਰ ਲਏ, ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸ਼੍ਰੀ ਕੰਗਣ ਘਾਟ। ਗੁਰਦੁਆਰਾ ਸ਼੍ਰੀ ਕੰਗਣ ਘਾਟ ਦੇ ਆਪਾਂ ਦਰਸ਼ਨ ਕਰਦੇ ਹਾਂ, ਉਹ ਵੀ ਇਤਿਹਾਸਕ ਸਥਾਨ ਹੈ। ਤੇ ਕੰਗਣ ਘਾਟ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਬਿਲਕੁਲ ਨੇੜੇ ਆ, ਪੈਦਲ ਆਪਾਂ ਆਰਾਮ ਨਾਲ ਉੱਥੇ ਤੱਕ ਜਾ ਸਕਦੇ ਹਾਂ ਤੇ ਆਪਾਂ ਜਾ ਰਹੇ ਹਾਂ। ਇੱਧਰ ਆਉਂਦਾ ਪਟਨਾ ਸਿਟੀ ਥਾਣਾ, ਇਹ ਥਾਣੇ ਦੇ ਕੋਲ ਦੀ ਰਸਤਾ ਜਾਂਦਾ।
ਆਪਾਂ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਕੰਗਣ ਘਾਟ ਸਾਹਿਬ ਵੱਲ ਨੂੰ, ਤੇ ਅੱਜ ਗੁਰਪੁਰਬ ਦਾ ਦਿਨ ਆ, ਉਸ ਕਰਕੇ ਬਹੁਤ ਸੰਗਤਾਂ ਆਈਆਂ ਹੋਈਆਂ ਨੇ। ਬਾਕੀ ਆਹ ਸਾਰੀਆਂ ਸੰਗਤਾਂ ਆਪਣੇ ਨਾਲ ਵਾਲੀਆਂ ਨੇ, ਜਿਹੜੀਆਂ ਬੱਸ 'ਚ ਆਈਆਂ ਨੇ ਆਪਣੇ ਨਾਲ ਸੰਗਤਾਂ, ਇਹ ਸਾਰੇ ਵੀ ਨਾਲ ਜਾ ਰਹੇ ਨੇ। ਤੇ ਹੋਰ ਵੀ ਬਹੁਤ ਸਾਰੀਆਂ ਬੱਸਾਂ ਆਈਆਂ ਹੋਈਆਂ ਨੇ ਪੰਜਾਬ ਦੇ ਵਿੱਚੋਂ। ਤੇ ਇਸ ਤਰ੍ਹਾਂ ਦਾ ਰਸਤਾ ਜਾਂਦਾ ਗੁਰਦੁਆਰਾ ਕੰਗਣ ਘਾਟ ਸਾਹਿਬ ਨੂੰ। ਤੇ ਆਹ ਇੱਥੇ ਗੇਟ ਆ ਗਿਆ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸ਼੍ਰੀ ਕੰਗਣ ਘਾਟ ਸਾਹਿਬ। ਚੱਲਦੇ ਹਾਂ ਆਪਾਂ, ਨਾਲੇ ਸਾਰਾ ਇਤਿਹਾਸ ਦੇਖਾਂਗੇ ਗੁਰਦੁਆਰਾ ਸਾਹਿਬ ਦਾ ਵੀ ਕੀ ਇਤਿਹਾਸ ਆ। ਤੇ ਇੱਧਰ ਗੁਰਦੁਆਰਾ ਸਾਹਿਬ ਆ ਗਏ, ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਆਪਾਂ ਪਹੁੰਚ ਗਏ ਗੁਰਦੁਆਰਾ ਕੰਗਣ ਘਾਟ ਸਾਹਿਬ। ਇੱਥੇ ਇਤਿਹਾਸ ਵਾਲਾ ਬੋਰਡ ਜਿਹੜਾ ਉਹ ਲੱਗਿਆ ਹੋਇਆ, ਸਾਰਾ ਇਤਿਹਾਸ ਗੁਰਦੁਆਰਾ ਸਾਹਿਬ ਦਾ ਲਿਖਿਆ ਹੋਇਆ। ਇਹ ਸਥਾਨ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦੇ ਬਚਪਨ ਦੇ ਕੌਤਕਾਂ ਦੀ ਮਿੱਟ ਯਾਦ ਹੈ। ਇਸ ਗੋਬਿੰਦ ਘਾਟ ਤੇ ਗੁਰੂ ਜੀ ਨੇ ਆਪਣੇ ਸੋਨੇ ਦਾ ਕੰਗਣ ਸੁੱਟਿਆ ਸੀ। ਇੱਥੇ ਹੀ ਗੋਬਿੰਦ ਘਾਟ ਤੇ ਬਾਲਾ ਪ੍ਰੀਤਮ ਜੀ ਨੇ ਰਾਮ ਭਗਤ ਪੰਡਤ ਸ਼ਿਵਦੱਤ ਨੂੰ ਰਾਮ ਰੂਪ ਦੇ ਦਰਸ਼ਨ ਦਿੱਤੇ। ਗੁਰੂ ਜੀ ਨੇ ਬਚਪਨ ਵਿੱਚ ਆਪਣੇ ਬਾਲ ਸਾਥੀਆਂ ਦੇ ਨਾਲ ਗੰਗਾ ਦੇ ਕਿਨਾਰੇ ਗੋਬਿੰਦ ਘਾਟ ਵਿਖੇ ਖੇਡਿਆ ਕਰਦੇ ਸੀ। ਇਹ ਸਾਰਾ ਇਤਿਹਾਸ ਹੈ ਗੁਰਦੁਆਰਾ ਗੋਬਿੰਦ ਘਾਟ ਕੰਗਣ ਘਾਟ ਸਾਹਿਬ ਦਾ। ਇੱਥੇ ਬੱਚੇ ਨੇ ਛੋਟੇ ਛੋਟੇ, ਲੋਕਲ ਬੱਚੇ ਨੇ ਇਹਨਾਂ ਦੇ, ਇਹ ਖੇਡ ਰਹੇ ਨੇ ਇੱਥੇ। ਦੇਖੋ, ਕੈਸੇ ਹੋ? ਹਾਏ, ਹੈਲੋ, ਕਿਆ ਕਿਆ ਨਾਮ ਹੈ ਆਪਕਾ? ਹੈ ਹੈਲੋ, ਹੈਲੋ ਤਾਂ ਕਰ ਦੋ। ਹੈਲੋ। ਆ ਇੱਕ ਬੋਲਿਆ ਯਾਰ। ਬਹੁਤ ਸਾਰੇ ਬੱਚੇ ਨੇ ਖੇਡ ਰਹੇ ਨੇ ਉਰੇ। ਹੈਲੋ। ਪਿੱਛੇ ਪਹਿਲਾਂ ਆਪਾਂ ਜਿੱਥੇ ਤੁਹਾਨੂੰ ਇਤਿਹਾਸ ਵਾਲਾ ਬੋਰਡ ਦਿਖਾਇਆ ਸੀ, ਉੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਗੁਰਦੁਆਰਾ ਕੰਗਣ ਘਾਟ ਸਾਹਿਬ। ਤੇ ਹੁਣ ਆਪਾਂ ਬਿਲਕੁਲ ਗੰਗਾ ਦੇ ਨੇੜੇ ਆ ਗਏ, ਤੇ ਗੰਗਾ ਦੇ ਆਪਾਂ ਨੇੜੇ ਆ ਗਏ। ਇਹ ਜਿਹੜੀ ਗੰਗਾ ਹੈ ਨਾ, ਉਦੋਂ ਵੀ ਵਗਦੀ ਹੁੰਦੀ ਸੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਰਹਿੰਦੇ ਹੁੰਦੇ ਸੀ ਉਹਨਾਂ ਦੇ ਬਚਪਨ ਵਿੱਚ। ਜਿਵੇਂ ਆਪਾਂ ਸਾਰਾ ਇਤਿਹਾਸ ਤੁਹਾਨੂੰ ਦੱਸਿਆ ਸੀ ਵੀ ਗੁਰੂ ਸਾਹਿਬ ਨੇ ਗੰਗਾ ਦੇ ਵਿੱਚ ਜਿਹੜਾ ਕੰਗਣ ਉਹ ਸੁੱਟ ਦਿੱਤਾ ਸੀ। ਤੇ ਆਪਾਂ ਬਿਲਕੁਲ ਨੇੜੋਂ ਤੁਹਾਨੂੰ ਦਿਖਾ ਕੇ ਆਉਂਦੇ ਹਾਂ ਜਾ ਕੇ, ਬਿਲਕੁਲ ਇਹਦੇ ਕੰਢੇ ਤੇ ਜਾਵਾਂਗੇ ਆਪਾਂ। ਗੁਰਦੁਆਰਾ ਸਾਹਿਬ ਤੋਂ ਥੋੜੀ ਦੂਰੀ ਤੇ ਆ ਕੇ ਗੰਗਾ ਜਿਹੜੀ ਉਹ ਵਗਦੀ ਆ। ਤੇ ਇੱਥੇ ਵੀ ਭਾਰੀ ਇਕੱਠ ਆ ਸੰਗਤਾਂ ਦਾ ਨਾ, ਬਹੁਤ ਸੰਗਤਾਂ ਇੱਥੇ ਆਈਆਂ ਹੋਈਆਂ ਨੇਗੀਆਂ। ਤੇ ਹੁਣ ਪਾਣੀ ਬਹੁਤ ਜ਼ਿਆਦਾ ਇਹਦੇ 'ਚ, ਗੰਗਾ 'ਚ ਪਾਣੀ ਕਰਕੇ ਧੁੰਦ ਹੋਈ ਹੋਈ ਆ, ਉਸ ਕਰਕੇ ਵਿਜ਼ੀਬਿਲਟੀ ਘੱਟ ਆ, ਦਿਖਦਾ ਘੱਟ ਆ। ਬਹੁਤ ਚੌੜੀ ਆ ਗੰਗਾ। ਆ ਜਾਓ ਜੀ, ਆ ਜਾਓ, ਆ ਗਏ, ਆ ਗਏ, ਆ ਗਏ। ਬਾਬਾ ਜੀ ਹੁਣੀ ਮੈਨੂੰ ਪੱਤਰਕਾਰ ਹੀ ਕਹਿ ਦਿੰਦੇ ਨੇ, ਬਲੌਗਰ ਨਹੀਂ ਕਹਿੰਦੇ, ਪੱਤਰਕਾਰ। ਇਹ ਗੰਗਾ ਹੈ ਜੀ, ਬਹੁਤ ਚੌੜੀ ਆ ਨਦੀ ਇਹ, ਬਹੁਤ ਦੂਰ ਤੱਕ ਹੈ। ਧੁੰਦ ਹੋਈ ਹੋਈ ਆ ਪਾਣੀ ਕਰਕੇ, ਇਸ ਕਰਕੇ ਜ਼ਿਆਦਾ ਕਲੀਅਰ ਨਹੀਂ ਦਿਖਦਾ। ਇਹ ਗੰਗਾ ਦੇ ਵਿੱਚ ਗੁਰੂ ਸਾਹਿਬ ਨੇ ਜਿਹੜਾ ਆਪਦਾ ਕੰਗਣ ਉਹ ਸੁੱਟ ਦਿੱਤਾ ਸੀਗਾ ਆਪਣੇ ਬਚਪਨ ਦੇ ਸਮੇਂ ਦੇ ਵਿੱਚ, ਤਾਂ ਹੀ ਇਹ ਗੁਰਦੁਆਰਾ ਸਾਹਿਬ ਦਾ ਨਾਮ ਕੰਗਣ ਘਾਟ ਪਿਆ।
ਤੇ ਇੱਥੇ ਕਿਸ਼ਤੀਆਂ ਵੀ ਚੱਲਦੀਆਂ ਨੇ। ਆਹ ਜਿਹੜੀ ਆਹ ਕਿਸ਼ਤੀ ਆ ਨਾ, ਇਹ ਕਿਸ਼ਤੀਆਂ ਦੇ ਵਿੱਚ ਬਿਠਾ ਕੇ ਵਿੱਚ ਇਹ ਗੇੜਾ ਵੀ ਦਵਾਉਂਦੇ ਨੇ। ਜੇ ਕਿਸੇ ਨੇ ਬੋਟਿੰਗ ਕਰਨੀ ਆ ਤਾਂ ਇਹ ਬੋਟਿੰਗ ਵੀ ਕਰਵਾਉਂਦੇ ਨੇ।
ਦਾ ਕੰਮ ਹੀ ਆ।
ਤੇ ਇੱਥੇ ਗੰਗਾ ਦੇ ਕੰਢੇ ਤੇ ਆ ਵੀ ਆਏ ਹੋਏ ਨੇ ਹਨਾ, ਜਿਵੇਂ ਆਹ ਇੱਥੇ ਬੈਠੇ ਨੇ ਪੰਡਤ ਜੀ ਬੈਠੇ ਨੇ, ਤੇ ਇਹਨਾਂ ਦਾ ਹੋਊਗਾ ਕੁਝ ਵੀ ਜਿਵੇਂ ਵੀ ਇਹਨਾਂ ਦੇ ਧਰਮ ਦੇ ਵਿੱਚ। ਤੇ ਸਾਹਮਣੇ ਮਤਲਬ ਇਹਦਾ ਮੁੰਡਨ ਕਰ ਰਹੇ ਨੇ। ਬਾਕੀ ਪਤਾ ਨਹੀਂ, ਜੇ ਕਿਸੇ ਨੂੰ ਪਤਾ ਹੈ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ। ਉਹ ਸਿਰ ਤੋਂ ਵਾਲ ਲਾਹ ਰਹੇ ਨੇ ਵੀ ਇਹ ਕੀ ਕਰ ਰਹੇ ਨੇ ਗੰਗਾ ਦੇ ਬਿਲਕੁਲ ਕੰਢੇ ਤੇ। ਆਹ ਗੰਗਾ ਚੱਲਦੀ ਹੈ ਇੱਥੇ। ਤੇ ਕਿਵੇਂ ਦੱਸ ਰਹੇ ਸੀ ਬਾਬਾ ਜੀ ਇਹ?
ਇਹ ਮੁੰਡੀਕਰਨ ਕਰਦੇ ਆ ਜੋ ਦਸਵੇਂ ਤੇ ਜੀ, ਤੇ ਦਸਵੇਂ ਵਾਲੇ ਦਿਨ ਫਿਰ ਉਹ ਇੱਕ ਦਾ ਸਿਰ ਮੁੰਨਦੇ ਆ, ਸਿਰ ਮੁੰਨ ਕੇ ਫਿਰ ਉਹਦਾ ਮੁੰਡੀਕਰਨ ਕਰਕੇ ਫਿਰ ਉਹਦੀ ਗਤੀ ਹੋ ਜਾਂਦੀ ਹੈ।
ਹਾਂਜੀ, ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਜੀ, ਜਿਵੇਂ ਆਪਾਂ ਨੂੰ ਬਾਬਾ ਜੀ ਹੁਣੀਆਂ ਨੇ ਦੱਸਿਆ ਹਨਾ, ਉਸ ਕਰਕੇ ਇਹ ਮੁੰਡਨ ਕਰਦੇ ਨੇ ਬਿਲਕੁਲ ਗੰਗਾ ਦੇ ਕੰਢੇ ਤੇ। ਸਾਰੀ ਸੰਗਤ ਆਪਣੀ ਜਾ ਰਹੀ ਆ ਹੁਣ ਇੱਥੇ ਆਪਣੇ ਗੁਰਦੁਆਰਾ ਸਾਹਿਬ ਆਪਾਂ ਦਰਸ਼ਨ ਕਰਾਂਗੇ ਕੰਗਣ ਘਾਟ ਸਾਹਿਬ, ਤੇ ਸਾਰੀ ਸੰਗਤ ਆਪਣੇ ਨਾਲ ਆ। ਇੱਧਰੋਂ ਆਪਾਂ ਗੰਗਾ ਨਦੀ ਹੁਣ ਦੇਖ ਕੇ ਆਏ ਆ ਬਿਲਕੁਲ ਕੰਢੇ ਦੇ ਉੱਪਰ। ਹਾਂਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਸਾਰੀਆਂ ਸੰਗਤਾਂ ਆਪਣੇ ਨਾਲ ਨੇ ਹਨਾ। ਚੱਲਦੇ ਹਾਂ ਆਪਾਂ, ਸਾਰੀਆਂ ਸੰਗਤਾਂ ਆਪਣੀਆਂ ਆ ਗਈਆਂ, ਦਰਸ਼ਨ ਕਰਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ। ਚੱਲਦੇ ਹਾਂ ਆਪਾਂ ਗੁਰਦੁਆਰਾ ਕੰਗਣ ਘਾਟ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਇਹ ਗੁਰਦੁਆਰਾ ਸਾਹਿਬ ਜਿਵੇਂ ਆਪਾਂ ਸਾਰਾ ਇਤਿਹਾਸ ਤੁਹਾਨੂੰ ਦੱਸਿਆ ਨਾ ਵੀ ਗੁਰੂ ਸਾਹਿਬ ਨੇ ਕੰਗਣ ਜਿਹੜਾ ਉਹ ਸੁੱਟਤਾ ਸੀਗਾ ਗੰਗਾ ਨਦੀ ਦੇ ਵਿੱਚ, ਤੇ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਜਿਹੜੇ ਉਹ ਗੁਰਦੁਆਰਾ ਸਾਹਿਬ ਬਣੇ ਹੋਏ। ਜਿਹੜਾ ਤੁਸੀਂ ਆਹ ਮੰਦਿਰ ਦੇਖ ਰਹੇ ਹੋ, ਇਹ ਮੰਦਿਰ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕ੍ਰਿਸ਼ਨ ਦੇ ਰੂਪ ਦੇ ਵਿੱਚ ਜਿਹੜੇ ਉਹ ਦਰਸ਼ਨ ਦਿੱਤੇ ਸੀਗੇ। ਇਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਆ, ਤੇ ਬਿਲਕੁਲ ਗੁਰਦੁਆਰਾ ਸਾਹਿਬ ਕੰਗਣ ਘਾਟ ਸਾਹਿਬ ਦੇ ਨਾਲ ਹੀ ਹੈ ਇਹ ਮੰਦਿਰ ਜਿਹੜਾ ਉਹ ਬਣਿਆ ਹੋਇਆ ਹਨਾ। ਆਪਾਂ ਤੁਹਾਨੂੰ ਇੱਧਰ ਦਰਸ਼ਨ ਕਰਵਾਏ ਨੇ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਕੰਗਣ ਘਾਟ ਸਾਹਿਬ ਦੇ। ਤੇ ਇਹਦੇ ਨਾਲ ਆ ਸਥਾਨ ਬਣਿਆ ਹੋਇਆ, ਇਹ ਪੁਰਾਣਾ ਸਥਾਨ ਆ ਗੁਰਦੁਆਰਾ ਗੋਬਿੰਦ ਘਾਟ ਕੰਗਣ ਘਾਟ। ਪਹਿਲਾਂ ਗੁਰਦੁਆਰਾ ਸਾਹਿਬ ਇੱਥੇ ਹੁੰਦੇ ਸੀ, ਇੱਥੇ ਵੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪ੍ਰਕਾਸ਼ ਉਹ ਕੀਤਾ ਹੋਇਆ, ਤੇ ਬਾਅਦ ਚੋਂ ਉੱਧਰ ਨਵੇਂ ਜਿਹੜੇ ਦਰਬਾਰ ਸਾਹਿਬ ਉਹ ਬਣਾਏ ਹੋਏ ਨੇ। ਤੇ ਆਪਾਂ ਅੰਦਰੋਂ ਤੁਹਾਨੂੰ ਜਿਹੜੇ ਦਰਸ਼ਨ ਉਹ ਕਰਵਾ ਦਿੰਦੇ ਆ। ਇਹ ਪੁਰਾਤਨ ਇਹੀ ਸਥਾਨ ਹੁੰਦਾ ਸੀ ਜੀ?
ਹਾਂਜੀ, ਪੁਰਾਤਨ ਆਹੀ ਅਸਲ ਤਾਂ ਆਹੀ ਸੀਗਾ ਜੀ, ਗੁਰਦੁਆਰਾ ਵੀ ਬਾਅਦ ਚ ਬਣਿਆ ਨਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਮੰਦਰ ਜੀ ਦਰਸ਼ਨ ਦਿੱਤੇ ਸੀ ਉਹਨਾਂ ਨੇ।
ਪਹਿਲਾਂ ਹੀ ਮੰਦਿਰ ਹੀ ਹੁੰਦਾ ਸੀ ਜੀ ਪੁਰਾਣਾ?
ਪਹਿਲਾਂ ਮੰਦਰ ਹੀ, ਹਾਂ ਜੀ, ਮੰਦਰ ਛੋਟਾ ਹੀ ਸੀ ਉਦੋਂ, ਉਦੋਂ ਕਿਹੜੇ ਮੰਦਰ ਹੁੰਦੇ ਛੋਟੇ।
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ।
ਹਾਂਜੀ।
ਤੇ ਆਪਾਂ ਮੰਦਿਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਅੰਦਰੋਂ ਜਾ ਕੇ। ਇਸੇ ਮੰਦਿਰ ਦੇ ਵਿੱਚ ਦਰਸ਼ਨ ਜਿਹੜੇ ਉਹ ਦਿੱਤੇ ਸੀ ਗੁਰੂ ਸਾਹਿਬ ਨੇ।
ਤੇ ਇਹੀ ਮੰਦਿਰ ਜਿਹੜਾ ਉਹ ਹੁੰਦਾ ਸੀ ਕਹਿੰਦੇ ਉਹ ਸਮਿਆਂ ਦੇ ਵਿੱਚ। ਤੇ ਇੱਥੇ ਆ ਕੁਝ ਤਸਵੀਰਾਂ ਵੀ ਜਿਹੜੀਆਂ ਉਹ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਗੁਰੂ ਸਾਹਿਬ ਨੇ ਜਦੋਂ ਦਰਸ਼ਨ ਦਿੱਤੇ ਨੇ ਉਹ ਸਮੇਂ ਦਾ ਦ੍ਰਿਸ਼ ਜਿਹੜਾ ਇੱਥੇ ਉਹ ਦਿਖਾਇਆ ਹੋਇਆ।
वाह वाह।
ਤੇ ਇੱਧਰ ਵੀ ਆ ਤਸਵੀਰ ਲੱਗੀ ਹੋਈ ਆ।
ਇਹਨਾਂ ਨੂੰ ਪੁੱਛੋ ਇਤਿਹਾਸ ਸਾਰਾ।
ਬਾਬਾ ਜੀ, ਇੱਥੇ ਉਰੇ ਦਰਸ਼ਨ ਦਿੱਤੇ ਸੀ ਗੁਰੂ ਸਾਹਿਬ ਨੇ ਜੀ?
इसी यही जगह है
ਠੀਕ ਹੈ ਜੀ।
ਹਾਂ ਜੀ, ਜੀ ਉਹ ਪੰਡਤ ਜੀ ਦਾ ਕੀ ਨਾਂ ਸੀ?
जहाँ पर महाराज जी ने श्री राम ਰਾਮ ਜਾਂ ਰਾਮ ਦੇ ਰੂਪ ਹੋ ਕੇ ਦਰਸ਼ਨ ਦਿਏ।
ਸ਼ਿਵ ਸ਼ਿਵ ਸ਼ਿਵਰਾਮ ਨਹੀਂ, ਉਹ ਪੰਡਤ ਜੀ ਦਾ ਕਿਆ ਨਾਮ ਸੀ? ਸ਼ਿਵਰਾਮ, ਸ਼ਿਵਦੱਤ, ਸ਼ਿਵਦੱਤ ਪੰਡਤ।
शिवदत्त शिवदत्त पंडित,
ਸ਼ਿਵਦੱਤ,
ਹਾਂ ਜੀ।
हाँ, पंडित शिवदत्त शर्मा।
ਠੀਕ ਹੈ ਜੀ, ਉਹਨਾਂ ਨੂੰ ਦਰਸ਼ਨ ਦਿੱਤੇ ਸੀਗੇ।
जहाँ।
ਹਾਂਜੀ, ਆਪਾਂ ਹੁਣ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਵਾਏ ਨੇ ਜਿਹੜੇ ਮੰਦਿਰ ਵਿੱਚ ਗੁਰੂ ਸਾਹਿਬ ਨੇ ਦਰਸ਼ਨ ਦਿੱਤੇ ਸੀ। ਇਹ ਮੰਦਿਰ ਦੇ ਨਾਲ ਇਹ ਆ ਗੁਰਦੁਆਰਾ ਸਾਹਿਬ ਜਿਹੜੇ ਉਹ ਬਣੇ ਹੋਏ ਨੇ, ਇਹਦੀ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਨੇ ਆ ਗੁਰਦੁਆਰਾ ਸਾਹਿਬ ਦੇ। ਆਪਾਂ ਤੁਹਾਨੂੰ ਕੰਗਣ ਘਾਟ ਦੇ ਦਰਸ਼ਨ ਕਰਵਾਏ ਨੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਨੇ ਅਤੇ ਉਹ ਮੰਦਿਰ ਵੀ ਜਿਹੜਾ ਤੁਹਾਨੂੰ ਉਹ ਦਿਖਾਇਆ ਹਨਾ। ਉਹ ਇੱਥੇ ਪੁੱਛਣ ਤੇ ਪਤਾ ਲੱਗਿਆ ਵੀ ਕਹਿੰਦੇ ਉਹ ਸਮਿਆਂ ਦੇ ਵਿੱਚ ਗੰਗਾ ਜਿਹੜੀ ਇੱਥੋਂ ਦੀ ਵਗਦੀ ਹੁੰਦੀ ਸੀ। ਜਿਵੇਂ ਤੁਸੀਂ ਆਹ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇੱਥੇ ਗੰਗਾ ਦਾ ਜਿਹੜਾ ਉਹ ਕਿਨਾਰਾ ਹੁੰਦਾ ਸੀ ਤੇ ਇੱਥੇ ਹੀ ਗੁਰੂ ਸਾਹਿਬ ਨੇ ਕੰਗਣ ਜਿਹੜਾ ਉਹ ਸੁੱਟਿਆ ਸੀ। ਹੁਣ ਆਪਾਂ ਗੰਗਾ ਜਿਵੇਂ ਤੁਹਾਨੂੰ ਦਿਖਾਈ ਆ, ਹੁਣ ਗੰਗਾ ਬਹੁਤ ਪਿੱਛੇ ਆ ਤੇ ਉਹ ਸਮਿਆਂ ਦੇ ਵਿੱਚ ਇੱਥੇ ਹੀ ਗੰਗਾ ਚੱਲਦੀ ਹੁੰਦੀ ਸੀ। ਇਹ ਸਾਰਾ ਇਤਿਹਾਸ ਆ ਇਹ ਸਥਾਨ ਦਾ। ਤੇ ਇੱਥੋਂ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ, ਜਿਹੜੇ ਅਗਲੇ ਗੁਰਦੁਆਰਾ ਸਾਹਿਬ ਨੇ ਤੇ ਉਹ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਇਸ ਤਰ੍ਹਾਂ ਹੀ ਪਟਨਾ ਸਾਹਿਬ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਬਿਲਕੁਲ ਨੇੜੇ ਨੇੜੇ ਨੇ ਤੇ ਅਗਲੇ ਗੁਰਦੁਆਰਾ ਸਾਹਿਬ ਦੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਉੱਧਰ ਚੱਲਦੇ ਹਾਂ।
ਓਏ ਐ ਚੱਲ, ਗੁਰੂ ਕੇ ਬਾਗ ਜਾਣਾ, ਗੁਰੂ ਕੇ ਬਾਗ, ਗੁਰੂ ਕੇ ਬਾਗ ਜਾਣਾ,
ਆਪਾਂ ਹੁਣ ਇੱਥੋਂ ਆਟੋ ਕਰਿਆ ਕੰਗਣ ਘਾਟ ਤੋਂ, ਆਪਾਂ ਜਾਣਾ ਹੁਣ ਗੁਰਦੁਆਰਾ ਗੁਰੂ ਕੇ ਬਾਗ। ਤੇ ਆਟੋ 'ਚ ਆਪਾਂ ਲਮਕੇ ਹੋਏ ਆ ਬਸ ਇੱਕ ਤਰ੍ਹਾਂ ਦੇ,
ਗੁਰੂ ਕਾ ਬਾਗ ਜਾਣਾ। ਹਾਂ ਬਬੂਆ,
ਸਿਰ ਲੱਗਦਾ ਆਟੋ 'ਚ ਪੂਰਾ ਬੈਠਿਆ ਵੀ ਨਹੀਂ ਜਾਂਦਾ, ਸਿਰ ਬਾਹਰ ਕੱਢਣਾ ਪੈਂਦਾ। ਤੇ ਆ ਬਾਈ ਦੇਖ ਲਓ,
ਅਸੀਂ ਚੱਲੇ ਆ ਜੀ ਹੁਣ ਗੁਰੂ ਕੇ ਬਾਗ।
ਹਾਂ ਗੁਰੂ ਕੇ ਬਾਗ ਚੱਲੇ ਆ, ਆਏ ਜਾਂਦੇ ਆ ਲਮਕ ਕੇ
ਹੈ ਬਬੂਆ, ਆਪਕੋ ਮਾਲੂਮ ਨਹੀਂ ਹੈ ਕਹਾਂ ਹੈ ਗੁਰੂ ਕਾ?
ਇਧਰੋਂ।
हम चोरी छुपे घूमते हैं।
ਆਹ ਬਾਈ ਦਾ ਆਟੋ ਕਰਿਆ ਆਪਾਂ ਗੁਰੂ ਕੇ ਬਾਗ ਜਾਣ ਨੂੰ। ਕਿੰਨੇ ਰੁਪਏ ਕਹੇ ਨੇ ਬਾਈ ਇਹਨੇ?
ਵੀਹ ਰੁਪਏ।
ਵੀਹ ਰੁਪਏ ਇੱਕ ਸਵਾਰੀ ਦੇ, ਵੀਹ ਰੁਪਏ ਇੱਕ ਸਵਾਰੀ ਦੇ ਗੁਰੂ ਕਾ ਬਾਗ।
ਬਾਈ ਇੱਧਰ ਹੀ ਬਣਾ ਦੇ ਵੀਡੀਓ ਮਾੜੀ ਜੀ।
ਤੇ ਆ ਬਾਈ ਹੋਣੀ ਦੂਜੀ ਸਾਈਡ ਬੈਠੇ ਨੇ, ਬਾਕੀ ਹੋਰ ਪਿੱਛੇ ਬੈਠੇ ਨੇ ਸਾਰੇ।
ਹੌਲੀ ਹੌਲੀ ਓ ਉਸਤਾਦ, ਤੂੰ ਕਿਸੇ ਦਾ ਮੋਢਾ ਨਾ ਤੜਵਾ ਦੀ, ਮੈਨੂੰ ਵਿੱਚ ਮਾਰਨਾ ਅਗਲੇ ਦੇ।
ਬਹੁਤ ਭੀੜੇ ਭੀੜੇ ਬਾਜ਼ਾਰਾਂ ਵਿੱਚ ਦੀ ਲੰਘ ਕੇ ਜਾਣਾ ਪੈਂਦਾ ਤੇ ਆਟੋ ਵੀ ਮਸਾਂ ਲੰਘਦੇ ਨੇ ਇੱਥੇ, ਗੱਡੀ ਤਾਂ ਬਹੁਤ ਔਖੀ ਲੰਘਦੀ ਹੋਊ, ਮੋਟਰਸਾਈਕਲ ਵਾਲਿਆਂ ਨੂੰ ਵੀ ਬਹੁਤ ਔਖਾ ਲੰਘਾਉਣਾ। ਦੇਖੋ ਇਹ ਸਾਰਾ ਬਾਜ਼ਾਰ ਆ, ਕਰਿਆਨਾ ਸਟੋਰ ਆ ਗਿਆ ਹਨਾ, ਆਹ ਮੰਦਿਰ ਆ ਗਿਆ ਕਿ ਇੱਥੇ। ਬਹੁਤ ਭੀੜਾ ਬਾਜ਼ਾਰ ਆ। ਕੁਛ ਕੁ ਮਾਰਕੀਟ ਅੱਜ ਬੰਦ ਪਈ ਆ, ਪਤਾ ਨਹੀਂ ਅੱਜ ਸੰਡੇ ਆ, ਹਾਂ ਐਤਵਾਰ ਕਰਕੇ ਮਾਰਕੀਟ ਬੰਦ ਆ। ਆ ਸਾਰੀਆਂ ਦੁਕਾਨਾਂ ਬੰਦ ਪਈਆਂ ਨੇ। ਜਦ ਪੂਰੀ ਮਾਰਕੀਟ ਖੁੱਲਦੀ ਹੋਊ ਨਾ, ਉਦੋਂ ਤਾਂ ਬਹੁਤ ਇੱਥੇ ਔਖਾ ਹੋ ਜਾਂਦਾ ਹੋਊ ਲੰਘਣਾ। ਬਹੁਤ ਵੱਡਾ ਬਾਜ਼ਾਰ ਆ ਪਟਨੇ ਸ਼ਹਿਰ ਦਾ, ਜਿੱਥੇ ਆ ਹੁਣ ਕੁਛ ਸਬਜ਼ੀ ਵਾਲੀਆਂ, ਫਲ ਵਾਲੀਆਂ ਦੁਕਾਨਾਂ ਆਈਆਂ ਨੇ। ਬਹੁਤ ਸਾਰੀਆਂ ਦੁਕਾਨਾਂ ਦੁਕਾਨਾਂ ਸਬਜ਼ੀ ਵਾਲੀਆਂ ਹੀ ਨੇ, ਸਬਜ਼ੀ ਪਈ ਆ ਤੇ ਆ ਕੁਛ ਕੱਪੜੇ ਵਾਲੀਆਂ ਦੁਕਾਨਾਂ। ਬਹੁਤ ਵੱਡਾ ਬਾਜ਼ਾਰ ਆ। ਪੰਦਰਾਂ ਵੀਹ ਮਿੰਟ ਤਾਂ ਹੋ ਗਏ। ਸਬਜ਼ੀ ਮੰਡੀ ਸੀ ਬਾਈ? ਠੀਕ ਹੈ ਬਾਈ ਕਹਿੰਦੇ ਦੂਸਰੀ ਸਾਈਡ ਸਬਜ਼ੀ ਮੰਡੀ ਸੀ, ਤਾਂ ਹੀ ਇੱਧਰ ਸਬਜ਼ੀਆਂ ਪਈਆਂ ਨੇ ਬਹੁਤ ਜ਼ਿਆਦਾ, ਸਾਰੀ ਸਬਜ਼ੀ ਸਬਜ਼ੀ ਪਈ ਆ ਉਰੇ। ਇੱਧਰ ਦੂਸਰੀ ਸਾਈਡ ਵੀ ਦੁਕਾਨਾਂ ਨੇ ਸਾਰੀਆਂ। ਦਸ ਪੰਦਰਾਂ ਮਿੰਟ ਹੋ ਗਏ ਆਪਾਂ ਨੂੰ ਇਹ ਬਾਜ਼ਾਰ ਦੇ ਵਿੱਚੋਂ ਹੀ ਲੰਘਦਿਆਂ ਨੂੰ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਗੁਰੂ ਕਾ ਬਾਗ ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇੱਥੇ ਨਾ ਲੰਗਰ ਚੱਲ ਰਿਹਾ, ਉਸ ਕਰਕੇ ਇੰਨੀ ਭੀੜ ਆ। ਆਹ ਸਾਰੇ ਲਾਈਨਾਂ ਦੇ ਵਿੱਚ ਖੜੇ ਨੇ, ਇਹ ਇੱਧਰਲੀ ਨੇ ਲੋਕਲ, ਤੇ ਸਾਹਮਣੇ ਲੰਗਰ ਜਿਹੜਾ ਉਹ ਚੱਲ ਰਿਹਾ, ਲਾਈਨਾਂ ਲੱਗੀਆਂ ਹੋਈਆਂ ਨੇ। ਸੋ ਚੱਲਦੇ ਹਾਂ ਆਪਾਂ, ਦਰਸ਼ਨ ਕਰਦੇ ਹਾਂ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਦੇ। ਆ ਇੱਧਰ ਇੱਥੇ ਲੰਗਰ ਜਿਹੜਾ ਉਹ ਲੱਗਿਆ ਹੋਇਆ ਹਨਾ, ਸਾਰੇ ਲੰਗਰ ਛਕ ਰਹੇ ਨੇ। ਚੱਲਦੇ ਹਾਂ ਆਪਾਂ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਉੱਪਰ ਲਿਖਿਆ ਹੋਇਆ ਗੁਰਦੁਆਰਾ ਗੁਰੂ ਕਾ ਬਾਗ, ਪਾਤਸ਼ਾਹੀ ਨੌਵੀਂ ਅਤੇ ਪਾਤਸ਼ਾਹੀ ਦਸਵੀਂ, ਪਟਨਾ ਸਾਹਿਬ। ਇਹ ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਇਹ ਸਥਾਨ ਹੈ ਗੁਰਦੁਆਰਾ ਗੁਰੂ ਕਾ ਬਾਗ। ਸਾਰੀ ਸਥਾਨਾਂ ਤੇ ਡੈਕੋਰੇਸ਼ਨ ਜਿਹੜੀ ਉਹ ਕੀਤੀ ਹੋਈ ਹੈ ਗੁਰਪੁਰਬ ਕਰਕੇ, ਤੇ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਜਿਹੜੇ ਉਹ ਲੱਗੇ ਹੋਏ ਨੇ ਹਨਾ। ਤੇ ਇੱਧਰ ਵੀ ਲੰਗਰ ਜਿਹੜਾ ਉਹ ਚੱਲ ਰਿਹਾ ਤੇ ਇੱਧਰ ਲੰਗਰ ਉਹ ਤਿਆਰ ਹੋ ਰਿਹਾ ਆਹ ਟੈਂਟ ਦੇ ਵਿੱਚ। ਬਹੁਤ ਖੁੱਲੀ ਥਾਂ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਆਹ ਸਾਈਡ ਸਰੋਵਰ ਵੀ ਆ। ਪਹਿਲਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਆਹ ਇੱਥੇ ਇਤਿਹਾਸਕ ਰੁੱਖ ਆ, ਇਹਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਇੱਥੇ ਲਿਖ ਕੇ ਵੀ ਜਿਹੜਾ ਉਹ ਦੱਸਿਆ ਹੋਇਆ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿੰਮ ਦੀ ਦਾਤਣ ਕਰਕੇ ਇੱਥੇ ਗੱਡੀ ਸੀ, ਇਹ ਦਰਖਤ ਉਹਨਾਂ ਦੀ ਨਿਸ਼ਾਨੀ ਹੈ। ਗੁਰੂ ਸਾਹਿਬ ਨੇ ਨਿੰਮ ਦੀ ਦਾਤਣ ਕਰਕੇ ਇੱਥੇ ਗੱਡੀ ਸੀ, ਇਹ ਉਹ ਨਿਸ਼ਾਨੀ ਆ। ਫਿਰ ਉਸ ਤੋਂ ਬਾਅਦ ਚੋਂ ਜਿਹੜਾ ਰੁੱਖ ਉਹ ਹਰਾ ਹੋ ਗਿਆ ਸੀ, ਹੁਣ ਵੀ ਬਿਲਕੁਲ ਹਰਿਆ ਭਰਿਆ ਇਹ, ਬਿਲਕੁਲ ਦਰਬਾਰ ਸਾਹਿਬ ਤੋਂ ਪਹਿਲਾਂ ਇਤਿਹਾਸਕ ਰੁੱਖ ਹੈ ਇਹ, ਬਹੁਤ ਵੱਡਾ ਹਰਿਆ ਭਰਿਆ ਰੁੱਖ ਆ। ਨੇੜਿਓਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਥੇ ਲਿਖ ਕੇ ਵੀ ਜਿਹੜਾ ਉਹ ਦੱਸਿਆ ਹੋਇਆ।
ਇਸ ਸਮੇਂ ਜਿਹੜੀ ਟਾਹਣੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਟਾਹਣੀ ਇਮਲੀ ਦੇ ਦਰਖਤ ਦੀ ਟਾਹਣੀ ਹੈ। ਇਸ ਰੁੱਖ ਦੇ ਹੇਠਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਬਿਰਾਜਮਾਨ ਹੋਏ ਸੀਗੇ। ਇਹ ਉਹੀ ਰੁੱਖ ਦੀ ਟਾਹਣੀ ਹੈ। ਇਹ ਗੁਰਦੁਆਰਾ ਗੁਰੂ ਕਾ ਬਾਗ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਜਿਹੜੇ ਕੜੇ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਕੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਕੜਾ, ਇਹ ਵੀ ਗੁਰਦੁਆਰਾ ਗੁਰੂ ਕਾ ਬਾਗ ਦੇ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਕੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਇੱਥੇ ਥੱਲੇ ਬੋਰਡ ਦੇ ਉੱਪਰ ਲਿਖਿਆ ਵੀ ਹੋਇਆ ਹੈ। ਆਪਾਂ ਹੁਣ ਤੁਹਾਨੂੰ ਦਰਸ਼ਨ ਕਰਵਾਏ ਨੇ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਦੇ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ, ਤਾਂ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਢਾਕਾ ਦੇ ਵਿੱਚ ਗਏ ਹੋਏ ਸੀਗੇ। ਜਦੋਂ ਉਹਨਾਂ ਨੂੰ ਇਹ ਖਬਰ ਮਿਲੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਬਾਰੇ, ਤਾਂ ਗੁਰੂ ਸਾਹਿਬ ਉਦੋਂ ਦੁਬਾਰਾ ਪਟਨਾ ਸਾਹਿਬ ਆਏ। ਤਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਇਸ ਸਥਾਨ ਤੇ ਆ ਕੇ ਬਿਰਾਜਮਾਨ ਹੋਏ ਸੀ ਜਦੋਂ ਗੁਰੂ ਸਾਹਿਬ ਢਾਕਾ ਤੋਂ ਪਟਨਾ ਸਾਹਿਬ ਆਏ ਨੇ। ਉਹਨਾਂ ਸਮਿਆਂ ਦੇ ਵਿੱਚ ਇੱਥੇ ਬਾਗ ਹੁੰਦਾ ਸੀ, ਇਸ ਕਰਕੇ ਹੀ ਇਹ ਸਥਾਨ ਦਾ ਜਿਹੜਾ ਨਾਮ ਆ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਉਹ ਪੈ ਗਿਆ। ਇਹ ਸਥਾਨ ਸੀ ਬਹੁਤ ਵੱਡਾ, ਇਹ ਸਥਾਨ ਬਣਿਆ ਹੋਇਆ, ਪਿੱਛੇ ਸਰੋਵਰ ਨੇ। ਬਾਕੀ ਆਪਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਤੇ। ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਦੇ ਵਿੱਚ ਆਹ ਖੂਹ ਹੈ, ਇਤਿਹਾਸਕ ਖੂਹ ਹੈ ਇਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਦਾ। ਕਹਿ ਕਹਿੰਦੇ ਨੇ ਵੀ ਜਦੋਂ ਗੁਰੂ ਸਾਹਿਬ ਇਹ ਇਹ ਬਾਗ ਦੇ ਵਿੱਚ ਆਏ ਸੀ ਤਾਂ ਗੁਰੂ ਸਾਹਿਬ ਨੇ ਇਹ ਬਾਗ ਹਰਿਆ ਭਰਿਆ ਕਰਿਆ ਸੀ ਅਤੇ ਗੁਰੂ ਸਾਹਿਬ ਨੇ ਵਰ ਦਿੱਤਾ ਸੀਗਾ ਵੀ ਜੋ ਵੀ ਇਹ ਖੂਹ ਦੇ ਪਾਣੀ ਨਾਲ ਇਸ਼ਨਾਨ ਕਰੂਗਾ ਉਹ ਹਰਿਆ ਭਰਿਆ ਹੋ ਜਾਊਗਾ। ਜੋ ਵੀ ਇਤਿਹਾਸ ਆਪਾਂ ਨੂੰ ਇੱਥੋਂ ਪਤਾ ਲੱਗਿਆ ਹੈ ਨਾ, ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਦੱਸਿਆ। ਤੇ ਇੱਥੋਂ ਸੰਗਤਾਂ ਆਉਂਦੀਆਂ ਨੇ, ਜਲ ਛਕਦੀਆਂ ਨੇ। ਕਿਹਾ ਵੀ ਜਿਹੜੀਆਂ ਸੰਗਤਾਂ ਵੀ ਇਹ ਜਲ ਨਾਲ ਇਸ਼ਨਾਨ ਕਰਨਗੀਆਂ ਉਹ ਸੰਗਤਾਂ ਮਤਲਬ ਹਰੀਆਂ ਭਰੀਆਂ ਹੋਣਗੀਆਂ ਹਨਾ। ਇਹ ਗੁਰੂ ਸਾਹਿਬ ਨੇ ਜਿਹੜਾ ਉਹ ਵਰ ਦਿੱਤਾ ਸੀ। ਇਹ ਪੁਰਾਤਨ ਖੂਹ ਹੈ, ਇਤਿਹਾਸਕ ਖੂਹ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਤਖ਼ਤ ਸ੍ਰੀ ਪਟਨਾ ਸਾਹਿਬ ਅਤੇ ਹੋਰ ਜਿਹੜੇ ਲੋਕਲ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਪਟਨਾ ਸਾਹਿਬ ਦੇ ਵਿੱਚ। ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।